ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਅੱਜ ਦੇ ਜਿਹੜੇ ਸੂਟ ਆ ਉਹ ਤੁਹਾਨੂੰ ਪਿਓਰ ਕਾਟਨ ਦੇ ਮਿਲਣਗੇ। ਕੈਂਬਰਿਕ ਕਾਟਨ ਹੋਏਗਾ, BLM brand ਦੇ ਸਭ ਤੋਂ ਪਹਿਲੇ ਸੂਟ ਆਉਣਗੇ। ਇਸ ਦਾ ਜਿਹੜਾ ਬੇਸ ਆ ਉਹ ਕਰੀਮ ਸ਼ੇਡ ਆਏਗਾ, ਉੱਪਰ ਰੈੱਡ ਕਲਰ ਦੀ ਪ੍ਰਿੰਟਿੰਗ ਆਏਗੀ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਆਰਡਰ ਕਰ ਸਕਦੇ ਹੋ। ਬੁਕਿੰਗ ਦਾ ਨੰਬਰ 7814352822 ਹੋਏਗਾ। ਠੀਕ ਹੈ ਜੀ, ਇਸ ਦੇ ਵਿੱਚ ਤਾਂ ਇਸ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਕਾਫੀ ਕਲਰ ਆਪਸ਼ਨ ਮਿਲ ਜੇਗੀ, ਜਿਵੇਂ ਰੈੱਡ ਪ੍ਰਿੰਟਿੰਗ ਆ ਗਈ, ਉੱਪਰ ਗ੍ਰੀਨ ਕਲਰ ਦੀ ਪ੍ਰਿੰਟਿੰਗ ਆ ਗਈ। ਠੀਕ ਹੈ, ਇਹ ਪ੍ਰਿੰਟਡ ਆਲ ਓਵਰ ਤੁਹਾਨੂੰ ਸੂਟ ਮਿਲੇਗਾ, 5 ਮੀਟਰ ਦੀ ਕੱਟ ਮਿਲੇਗੀ। ਰੇਟ ਬਹੁਤ ਵਧੀਆ, ਇੱਕਦਮ ਜੈਨੂਅਨ ਰੇਟ ਦੇ ਵਿੱਚ ਜਿਹੜੇ ਤੁਹਾਨੂੰ ਸੂਟ ਮਿਲਣਗੇ। 495 ਸਿਰਫ ਪ੍ਰਾਈਸ ਆ ਔਰ ਪਿਓਰ ਕਾਟਨ ਕੈਂਬਰਿਕ ਦਾ ਜਿਹੜਾ ਸਟੱਫ ਹੋਏਗਾ। ਠੀਕ ਹੈ ਜੀ, ਤੇ ਪ੍ਰਿੰਟਿੰਗ ਵੀ ਇੱਕਦਮ ਡਿਫਰੈਂਟ ਆਏਗੀ ਔਰ BLM ਦੇ ਬ੍ਰਾਂਡ ਦੇ ਤੁਹਾਨੂੰ ਸਭ ਤੋਂ ਪਹਿਲੇ ਸੂਟ ਦਿਖਾ ਰਹੇ ਹਾਂ। ਕਲਰ ਤੁਸੀਂ ਚੂਜ਼ ਕਰਦੇ ਜਾਣਾ ਆ ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਇੱਕ ਬਹੁਤ ਸੋਹਣਾ ਜਿਹਾ ਸੂਟ ਦਾ ਗਿਫਟ ਵੀ ਕੱਢਦੇ ਹਾਂ ਉਹ ਵਾਲੇ ਵੀਵਰਸ ਦੇ ਲਈ ਜਿਹੜੇ ਸਾਨੂੰ ਸਾਰੇ ਹੀ ਮੰਥ ਸਪੋਰਟ ਕਰਦੇ ਨੇ, ਲੌਂਗ ਵੀਡੀਓ ਤੇ ਕਮੈਂਟ ਕਰਦੇ ਨੇ, ਪਲੱਸ ਸਾਡੀ ਲਾਈਵ ਦੇ ਵਿੱਚ ਆਉਂਦੇ ਨੇ। ਠੀਕ ਹੈ ਜੀ, ਤੇ ਤੁਸੀਂ ਵੀ ਸਾਡੀ ਜਿਹੜੀ ਲੌਂਗ ਵੀਡੀਓ ਨੂੰ ਜ਼ਰੂਰ ਸ਼ੇਅਰ ਵੀ ਕਰਨਾ ਹੈ ਤੇ ਕਮੈਂਟ ਵੀ ਕਰਨੇ ਆ। ਅਗਲਾ ਇਸ ਦੇ ਵਿੱਚ ਆ ਗਿਆ ਫਰੋਜ਼ੀ ਡਾਰਕ ਕਲਰ। ਠੀਕ ਹੈ, ਇਸ ਦਾ ਕਰੀਮ ਕਲਰ ਜਿਹੜਾ ਹੈ ਬੇਸ ਹੋਏਗਾ ਔਰ ਫਰੋਜ਼ੀ ਕਲਰ ਜਿਹੜਾ ਉਹ ਆਏਗਾ ਇਸ ਦੀ ਪ੍ਰਿੰਟਿੰਗ ਦਾ। ਬਹੁਤ ਹੀ ਡਿਫਰੈਂਟ ਜੀ ਵਧੀਆ ਪ੍ਰਿੰਟਿੰਗ ਹੈ। ਠੀਕ ਹੈ, ਫਲਾਵਰ ਟਾਈਪ ਜਿਹੜੀ ਉਹ ਪ੍ਰਿੰਟਿੰਗ ਹੋਈ ਆ। BLM ਦੇ ਸੂਟ ਹੋਣਗੇ, ਪਿਓਰ ਕੈਂਬਰਿਕ ਕਾਟਨ ਦਾ ਜਿਹੜਾ ਇਹ ਫੈਬਰਿਕ ਹੋਏਗਾ ਤੇ ਤੁਸੀਂ ਇਸ ਦੇ ਵਿੱਚ ਹੋਰ ਕਲਰ ਦੇਖਦੇ ਜਾਣਾ, ਬਹੁਤ ਹੀ ਵਧੀਆ ਚੋਇਸ ਤੁਹਾਡੀ ਜਿਹੜੀ ਉਹ ਕਾਫੀ ਹੋ ਜਾਏਗੀ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਹੋਣਗੀਆਂ। ਅਗਲਾ ਆਏਗਾ ਇਸ ਦੇ ਉੱਪਰ ਵਾਇਲਟ ਸ਼ੇਡ। ਠੀਕ ਹੈ, ਜਾਮਨੀ ਡਾਰਕ ਕਲਰ ਆਏਗਾ, ਬਹੁਤ ਪਿਆਰਾ ਜਾਮਨੀ ਡਾਰਕ ਕਲਰ ਦੀ ਪ੍ਰਿੰਟਿੰਗ ਆਏਗੀ। ਆਲ ਓਵਰ ਸੂਟ ਜਿਹੜਾ ਹੈ ਤੁਹਾਨੂੰ ਮਿਲੇਗਾ ਪ੍ਰਿੰਟਡ। ਠੀਕ ਹੈ, ਅਗਰ ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋ, ਦੁਪੱਟੇ ਵੀ ਸਾਡੇ ਤੋਂ ਜਿਹੜੇ ਉਹ ਲੈ ਸਕਦੇ ਆ। ਕਾਟਨ ਦੇ ਦੁਪੱਟਿਆਂ ਦੀ ਵੀ ਕਾਫੀਆਂ ਵੀਡੀਓਜ਼ ਆਈਆਂ ਨੇ, ਤੁਸੀਂ ਉਸ ਦੇ ਵਿੱਚੋਂ ਵੀ ਕੋਈ ਵੀ ਚੂਜ਼ ਕਰ ਸਕਦੇ ਆ। ਅਗਰ ਤੁਸੀਂ ਸੂਟ ਦੇ ਨਾਲ ਦੁਪੱਟਾ ਲੈਂਦੇ ਹੋ, ਤੁਹਾਨੂੰ ਮਤਲਬ ਇੱਕ ਦੋ ਦੁਪੱਟੇ ਵੀ ਮਿਲ ਜਾਣਗੇ। ਠੀਕ ਹੈ, ਅਗਲੀ ਪ੍ਰਿੰਟਿੰਗ ਤੁਸੀਂ ਚੈੱਕ ਕਰੋ, ਬਹੁਤ ਪਿਆਰੀ। ਠੀਕ ਹੈ, ਇਹ ਪੁਸ਼ਪਾ ਫੈਬਰਿਕ ਦੇ ਸੂਟ ਹੋਣਗੇ। ਕਾਫੀ ਭੈਣਾਂ ਨੇ ਪਸੰਦ ਕੀਤੇ ਸੀਗੇ ਇਹ ਵਾਲੇ ਸੂਟ। ਕਲਰ ਤੁਸੀਂ ਚੈੱਕ ਕਰਦੇ ਜਾਣਾ ਹੈ ਔਰ ਇਸ ਦੀ ਪ੍ਰਿੰਟਿੰਗ ਇੱਕਦਮ ਡਿਜੀਟਲ ਪ੍ਰਿੰਟਿੰਗ ਟਾਈਪ ਆਏਗੀ। ਦੇਖੋ, ਲੀਵਸ ਵਾਲੀ ਪ੍ਰਿੰਟਿੰਗ ਆ, ਇੱਕਦਮ ਮਲਟੀ ਕਲਰ ਦੇ ਲੀਵਸ ਲੱਗੇ ਆ। ਠੀਕ ਹੈ, ਬਹੁਤ ਪਿਆਰੀ ਜੀ ਪ੍ਰਿੰਟਿੰਗ ਆਏਗੀ। ਠੀਕ ਹੈ, ਇਸ ਦੇ ਵਿੱਚ ਜਿਹੜਾ ਆ ਥੋੜਾ ਯੈਲੋ ਮਸਟਰਡ ਸ਼ੇਡ ਜਿਹੜੀ ਹਾਈਲਾਈਟ ਹੋ ਰਹੀ ਆ ਤੇ ਉਸ ਤੋਂ ਅਗਲਾ ਤੁਹਾਨੂੰ ਜਿਹੜਾ ਆ ਉਹ ਮਜੰਟਾ ਟੋਨ ਹਾਈਲਾਈਟ ਹੋਏਗੀ। ਠੀਕ ਹੈ, pink colour, magenta tone, cream shade, mustard colour ਦੇ ਫਲਾਵਰਸ ਆਉਣਗੇ। ਕਲਰ ਬਹੁਤ ਪਿਆਰੇ ਆਉਣਗੇ। ਇਸ ਦੇ ਵਿੱਚ ਵੀ ਡਿਫਰੈਂਟ ਜੀ ਪ੍ਰਿੰਟਿੰਗ ਆਏਗੀ। ਤੁਸੀਂ ਦੇਖੋ, ਇਸ ਦੇ ਵਿੱਚ ਲੀਵਸ ਵਾਲੀ ਪ੍ਰਿੰਟਿੰਗ ਆ। ਆਲ ਓਵਰ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ। ਬੁਕਿੰਗ ਦਾ ਨੰਬਰ ਜਿਹੜਾ ਉਹ ਤੁਹਾਨੂੰ 7814352822 ਔਰ ਪੇਮੈਂਟ ਦਾ ਮੋਡ ਜਿਹੜਾ ਆਨਲਾਈਨ ਹੋਏਗਾ। ਠੀਕ ਹੈ ਜੀ, COD available ਨਹੀਂ ਆ।
ਅਗਲਾ ਆਏਗਾ ਇਸ ਤਰ੍ਹਾਂ grey steel colour, steel grey colour ਆਏਗਾ, ਉਸ ਦੇ ਉੱਪਰ ਫਲਾਵਰਸ ਆਉਣਗੇ, ਬਹੁਤ ਪਿਆਰੀ, ਠੀਕ ਹੈ। ਲੀਵਸ ਟਾਈਪ ਪ੍ਰਿੰਟਿੰਗ ਆਏਗੀ ਔਰ ਮਲਟੀ ਕਲਰ ਦੀ ਪ੍ਰਿੰਟਿੰਗ ਆ, ਬਹੁਤ ਸੋਹਣੀ ਜੀ ਲੁੱਕ ਆਏਗੀ, ਠੀਕ ਹੈ। ਇਹ ਵਾਲੇ ਸੂਟ ਤੁਸੀਂ ਡਿਜ਼ਾਈਨਰ ਲੁੱਕ ਦੇ ਵੀ ਬਣਾ ਸਕਦੇ ਆ। ਨਾਰਮਲ ਅਸੀਂ ਇਸ ਤਰ੍ਹਾਂ ਘਰ ਦੇ ਵਿੱਚ ਵੇਅਰ ਕਰਨੇ ਆ, ਘਰ ਵਿੱਚ ਵੀ ਵੇਅਰ ਕਰ ਸਕਦੇ ਆ ਤੇ ਅਸੀਂ ਲੈਸਿਸ ਵਗੈਰਾ ਲਗਾ ਕੇ ਜਿਹੜਾ ਇਹਨਾਂ ਨੂੰ ਡਿਜ਼ਾਈਨਰ ਲੁੱਕ ਵੀ ਦੇ ਸਕਦੇ ਹਾਂ, ਠੀਕ ਹੈ। 495 ਪ੍ਰਾਈਸ ਆ। ਕਲਰ ਤੁਸੀਂ ਦੇਖਦੇ ਜਾਓ। ਅਗਲਾ ਆ ਗਿਆ ਪਰਪਲ ਕਲਰ, ਠੀਕ ਹੈ। ਇਸ ਦੇ ਵਿੱਚ ਹਾਈਲਾਈਟ ਆ ਰਿਹਾ ਤੁਹਾਡਾ ਪਰਪਲ ਕਲਰ, ਪਰਪਲ ਦੇ ਨਾਲ ਗ੍ਰੀਨ ਕਲਰ, ਥੋੜੀ ਬਲੂਇਸ਼ ਟਾਈਪ ਜਿਹੜੀ ਆ ਉਹ ਆਏਗੀ ਪ੍ਰਿੰਟਿੰਗ, ਠੀਕ ਹੈ। ਇੱਕ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਵੀ ਕਾਫੀ ਕਲਰਸ ਅਵੇਲੇਬਲ ਨੇ ਤੇ ਤੁਸੀਂ ਅਗਰ ਇੱਕ ਤੋਂ ਵੱਧ ਸੂਟ ਲੈਣੇ ਆ, ਉਹ ਵੀ ਲੈ ਸਕਦੇ ਆ। ਅਗਲਾ ਡਿਜ਼ਾਈਨ ਜਿਹੜਾ ਉਹ ਥੋੜਾ ਡਿਫਰੈਂਟ ਆਏਗਾ, ਦੇਖੋ ਬਹੁਤ ਪਿਆਰਾ। ਇਹ ਵੀ ਥੋੜਾ ਰਾਣੀ ਮਜੰਟਾ ਸ਼ੇਡ ਆਏਗੀ ਔਰ ਇਸ ਦੇ ਉੱਪਰ ਫਲਾਵਰਿੰਗ ਆਏਗੀ, ਬਹੁਤ ਸੋਹਣੀ ਵੇਲਸ ਟਾਈਪ ਫਲਾਵਰਿੰਗ ਆਏਗੀ। ਫਰੋਜ਼ੀ ਕਲਰ ਆ ਗਿਆ, ਗ੍ਰੇ ਕਲਰ ਆ ਗਿਆ, ਬਰਾਊਨ ਸ਼ੇਡ ਆ ਗਈ, ਪਿੰਕ ਕਲਰ ਆ ਗਿਆ, ਠੀਕ ਹੈ। ਬਹੁਤ ਸੋਹਣੀ ਇੱਕਦਮ ਸ਼ੇਡਡ ਜੇ ਫਲਾਵਰਸ ਮਿਲਣਗੇ, ਇਹ ਤੁਹਾਨੂੰ ਮਿਲ ਜੇਗਾ। ਬਹੁਤ ਪਿਆਰਾ ਸੂਟ, ਠੀਕ ਹੈ। ਦੇਖੋ ਇੱਕਦਮ ਪੂਰਾ ਸਟਾਕ ਆ, ਅਵੇਲੇਬਲ ਆ। ਤੁਸੀਂ ਅਗਰ ਇੱਕ ਸੂਟ ਦੇ ਵਿੱਚ ਦੋ ਸੂਟ ਵੀ ਲੈਣੇ ਚਾਹੁੰਦੇ ਆ, ਜਿਸ ਤਰ੍ਹਾਂ ਕਿ ਘਰ ਦੇ ਵਿੱਚ ਹੀ ਇੱਕ ਕਲਰ ਦੇ ਵਿੱਚ ਇੱਕ ਹੀ ਪ੍ਰਿੰਟਿੰਗ ਦੇ ਵਿੱਚ ਸੂਟ ਜਿਹੜਾ ਪਸੰਦ ਆ ਜਾਂਦਾ ਹੈ, ਤਾਂ ਤੁਸੀਂ ਮਤਲਬ ਇੱਕ ਤੋਂ ਵੱਧ ਸੂਟ ਵੀ ਆਰਡਰ ਕਰ ਸਕਦੇ ਆ। ਇਹ ਵਾਲੇ ਸ਼ੰਕਰ ਪ੍ਰਿੰਟਸ ਦੇ ਸੂਟ ਨੇ, ਠੀਕ ਹੈ। ਇਸ ਡਿਜ਼ਾਈਨਿੰਗ ਤੋਂ ਤੁਹਾਨੂੰ ਸ਼ੰਕਰ ਪ੍ਰਿੰਟਸ ਦੇ ਸੂਟ ਦਿਖਣਗੇ। ਬਹੁਤ ਪਿਆਰੀ ਜੀ ਪ੍ਰਿੰਟਿੰਗ ਆ ਔਰ ਇਸ ਦੇ ਵਿੱਚ ਤੁਹਾਨੂੰ ਮੇਨ ਹੈ ਕਿ ਥੋੜੀ ਛੋਟੀ ਛੋਟੀ ਲਾਈਨਿੰਗ ਵੀ ਆਏਗੀ ਔਰ ਫਲਾਵਰਿੰਗ ਵੀ ਆਏਗੀ, ਠੀਕ ਹੈ। ਇਹ ਪਰਪਲ ਕਲਰ ਆਏਗਾ, ਡਾਰਕ ਪਰਪਲ ਸ਼ੇਡ ਹੋ ਜਾਂਦੀ ਹੈ ਇਸ ਦੇ ਵਿੱਚ, ਕਲਰ ਆਏਗਾ ਬਹੁਤ ਪਿਆਰਾ। ਸੇਮ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਮਿਲੇਗਾ ਇੱਕ mustard dark colour. Mustard dark colour ਦੇ ਉੱਪਰ ਲਾਈਟ ਕਲਰਸ ਦੀ ਪ੍ਰਿੰਟਿੰਗ ਆ, ਫਰੋਜ਼ੀ colour, cream shade, grey tone ਦੀ ਪ੍ਰਿੰਟਿੰਗ ਆਏਗੀ, ਠੀਕ ਹੈ। ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ ਇਹ ਵਾਲੇ। ਪਹਿਲੇ ਜਿਹੜੇ ਸੂਟ ਦਿਖਾਏ ਸੀ ਉਹ ਸੀਗੇ BLM brand ਦੇ ਸੂਟ। ਬ੍ਰਾਂਡਡ ਸੂਟ ਮਿਲਦੇ ਪਏ ਨੇ ਤੇ ਤੁਹਾਨੂੰ ਵੀ ਪਤਾ ਹੈ ਕਿ ਜਿਹੜਾ ਬ੍ਰਾਂਡ ਹੁੰਦਾ ਆ ਉਸ ਦੀ ਤੇ ਪ੍ਰਿੰਟਿੰਗ ਵੀ ਅਲੱਗ ਆ ਔਰ ਕਲਰ ਵਾਈਜ਼ ਵੀ ਜਿਹੜੀ ਹੈ ਕੋਈ ਪ੍ਰੋਬਲਮ ਨਹੀਂ ਆਉਂਦੀ। ਅਗਲਾ ਗ੍ਰੀਨ ਕਲਰ, ਠੀਕ ਹੈ। ਇੱਕ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਘੱਟੋ ਘੱਟ ਚਾਰ ਆਪਸ਼ਨਸ ਮਿਲਦੀਆਂ ਪਈਆਂ ਨੇ ਕਲਰ ਦੀਆਂ, ਠੀਕ ਹੈ। ਗ੍ਰੀਨ ਡਾਰਕ ਕਲਰ ਆਏਗਾ, ਬਹੁਤ ਸੋਹਣਾ, ਲਾਈਟ ਕਲਰ ਦੀ ਔਰ ਪਿੰਕ ਕਲਰ ਦੀ, ਗ੍ਰੇ ਕਲਰ ਦੀ ਜਿਹੜੀ ਇਸ ਤੇ ਆਏਗੀ ਪ੍ਰਿੰਟਿੰਗ, ਠੀਕ ਹੈ। ਅਗਰ ਤੁਸੀਂ ਸਾਡੇ ਤੋਂ ਦੁਪੱਟੇ ਵੀ ਡਾਈ ਵੀ ਕਰਵਾਉਣਾ ਚਾਹੁੰਦੇ ਹੋ, ਪਿਓਰ ਸ਼ਿਫੋਨ ਦਾ, ਪਿਓਰ ਕੋਈ ਵੀ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਅਗਰ ਪਿਓਰ ਕਾਟਨ ਦਾ ਵੀ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਸਿੰਪਲ ਸੋਬਰ ਵੀ, ਉਹ ਵੀ ਸਾਡੇ ਤੋਂ ਕਰਵਾ ਸਕਦੇ ਆ, ਜਾਂ ਨਾਰਮਲ ਦੁਪੱਟੇ ਜਿਹੜੇ ਸਾਰੇ ਹੀ ਤਰ੍ਹਾਂ ਦੇ ਅਵੇਲੇਬਲ ਨੇ, ਠੀਕ ਹੈ ਜੀ। ਅਗਲਾ ਆਏਗਾ ਬਹੁਤ ਪਿਆਰਾ ਜਿਹਾ, ਇਹ ਵੀ ਥੋੜਾ ਗ੍ਰੇਇਸ਼ ਜੀ ਸ਼ੇਡ ਆ ਔਰ ਪ੍ਰਿੰਟਿੰਗ ਇਹਦੀ ਜਿਹੜੀ ਉਹ tie and dye type printing ਆਏਗੀ। ਵਾਈਟ ਕਲਰ ਜਿਵੇਂ ਬੇਸ ਆਏਗਾ, ਉੱਪਰ ਪਰਪਲ ਕਲਰ, ਗ੍ਰੇ ਕਲਰ ਦੀ ਪ੍ਰਿੰਟਿੰਗ ਆਏਗੀ। ਬਹੁਤ ਸੋਹਣੀ ਲੁੱਕ ਆਏਗੀ ਸੂਟ ਦੀ, ਠੀਕ ਹੈ। ਇਹ ਇੱਕ ਹੀ ਪੀਸ ਅਵੇਲੇਬਲ ਆ। ਅਗਲਾ ਤੁਸੀਂ ਦੇਖ ਲੈਣਾ, ਇਸ ਦੇ ਵਿੱਚ ਵੀ I think ਇੱਕ ਹੀ ਸੂਟ ਆ। ਇਹ ਥੋੜਾ ਮਸਟਰਡ ਟਾਈਪ ਆਏਗਾ ਸੂਟ, ਇਸ ਦੇ ਉੱਪਰ ਵਾਈਟ ਕਲਰ, ਬਲੈਕ ਕਲਰ ਦੀ ਪ੍ਰਿੰਟਿੰਗ ਆ। ਇਸ ਦੇ ਵਿੱਚ ਇੱਕ ਹੀ ਸੂਟ ਆਏਗਾ, ਠੀਕ ਹੈ। ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਲੈਣਾ ਆ ਕਿਉਂਕਿ ਬਾਅਦ ਵਿੱਚ ਆਰਡਰ ਜਿਹੜਾ ਹੈ ਆਪਣੇ ਕੋਲ ਨਿਕਲ ਜਾਂਦਾ ਹੈ ਸੂਟਸ, ਠੀਕ ਹੈ। ਅਗਲਾ ਆ ਗਿਆ ਇਸ ਦੇ ਵਿੱਚ ਫਰੋਜ਼ੀ ਕਲਰ, ਠੀਕ ਹੈ, ਬਹੁਤ ਸੋਹਣਾ ਅਸਮਾਨੀ ਕਲਰ ਆਏਗਾ, ਉੱਪਰ ਡਾਰਕ ਕਲਰ ਦੀ ਪ੍ਰਿੰਟਿੰਗ ਆਏਗੀ। ਪ੍ਰਿੰਟਿੰਗ ਦਾ ਜਿਹੜਾ ਇਸ ਦੇ ਵਿੱਚ ਡਿਜ਼ਾਈਨ ਹੈ ਨਾ, ਬਹੁਤ ਪਿਆਰਾ ਬਣਿਆ ਹੋਇਆ, ਠੀਕ ਹੈ। ਲੁੱਕ ਤੁਸੀਂ ਚੈੱਕ ਕਰਦੇ ਜਾਓ, ਸੂਟਸ ਤੁਸੀਂ ਦੇਖਦੇ ਜਾਓ, ਬਹੁਤ ਸੋਹਣੀ ਜੀ ਕਲੈਕਸ਼ਨ ਆ, ਬਹੁਤ ਹੀ ਪਿਆਰੇ ਜਿਹੇ ਸੂਟ ਬਣੇ ਹੋਏ ਆ। ਕਲਰ ਵਾਈਜ਼ ਵੀ A1 ਰਹਿੰਦੇ ਨੇ ਔਰ ਤੁਸੀਂ ਇਹਨਾਂ ਨੂੰ ਲੈਸਿਸ ਵਗੈਰਾ ਲਗਾ ਕੇ ਜਿਹੜਾ ਡਿਜ਼ਾਈਨਰ ਲੁੱਕ ਵੀ ਦੇ ਸਕਦੇ ਆ, ਤੇ ਜਾਂ ਤੁਸੀਂ ਇਵੇਂ ਦੇ ਸੂਟ ਸਾਡੇ ਤੋਂ ਜਿਹੜੇ ਆ ਬੁਟੀਕ ਸਟਾਈਲ ਵੀ ਬਣਾ ਸਕਦੇ ਆ, ਜਿਵੇਂ ਕਿ ਕਾਫੀ ਹੁਣ ਟ੍ਰੈਂਡ ਆ ਕਿ ਪ੍ਰਿੰਟ ਸੂਟਸ ਦੇ ਉੱਪਰ ਥੋੜੀ ਐਮਬ੍ਰੋਇਡਰੀ ਵਗੈਰਾ ਕਰਾ ਕੇ ਵਧੀਆ ਡਿਜ਼ਾਈਨਰ ਲੁੱਕ ਦੇਣ ਦਾ, ਤੇ ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਆ, ਠੀਕ ਹੈ। ਅਗਲਾ ਆ ਗਿਆ ਜਾਮਨੀ ਡਾਰਕ ਕਲਰ, ਫਿਰ ਤੋਂ ਇਸ ਦੀ ਪ੍ਰਿੰਟਿੰਗ ਡਿਫਰੈਂਟ ਹੋਏਗੀ, ਬਹੁਤ ਸੋਹਣੀ ਪ੍ਰਿੰਟਿੰਗ ਆ। ਸ਼ੰਕਰ ਪ੍ਰਿੰਟਸ ਦਾ ਸੂਟ ਹੋਏਗਾ ਔਰ ਥੋੜੀ ਫਲਾਵਰਿੰਗ ਟਾਈਪ ਪ੍ਰਿੰਟਿੰਗ ਆਏਗੀ, ਛੋਟੇ ਵੱਡੇ ਫਲਾਵਰਸ ਆਉਣਗੇ। ਕਲਰ ਤੁਸੀਂ ਦੇਖਦੇ ਜਾਓ, ਇਸ ਦੇ ਵਿੱਚ ਡਾਰਕ ਕਲਰ ਵੀ ਆਉਣਗੇ, ਰੈੱਡ ਕਲਰ ਆ ਜਾਏਗਾ, ਰੈੱਡ ਕਲਰ ਦੇ ਉੱਪਰ ਥੋੜੀ ਮਤਲਬ ਆ ਜਾਏਗੀ ਬਹੁਤ ਸੋਹਣੀ ਜੀ ਲਾਈਟ ਕਲਰ ਦੀ ਪ੍ਰਿੰਟਿੰਗ, ਠੀਕ ਹੈ ਜੀ। ਸ਼ੇਡਸ ਤੁਸੀਂ ਦੇਖਦੇ ਜਾ ਰਹੇ ਹੋ, ਸਾਰੀਆਂ ਹੀ ਭੈਣਾਂ ਦਾ ਮਤਲਬ ਹਰ ਇੱਕ ਕਲਰ ਅਵੇਲੇਬਲ ਆ, ਤੁਹਾਡੀ ਚੋਇਸ ਦਾ ਕਲਰ ਹਰ ਇੱਕ ਅਵੇਲੇਬਲ ਹੋਏਗਾ ਤੇ ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਆਰਡਰ ਕਰ ਸਕਦੇ ਆ। 7814352822 ਤੇ ਤੁਸੀਂ ਬੁਕਿੰਗ ਕਰ ਲੈਣੀ ਆ। ਅਗਲਾ ਆ ਜਾਏਗਾ ਬਲੈਕ ਕਲਰ, ਠੀਕ ਆ। ਬਲੈਕ ਦੇ ਉੱਪਰ ਆ ਗਈ ਵਾਈਟ ਕਲਰ ਦੀ ਪ੍ਰਿੰਟਿੰਗ ਔਰ ਇਸ ਦੇ ਵਿੱਚ ਲਾਈਟ ਬਰਾਊਨ ਸ਼ੇਡ ਦੀ ਪ੍ਰਿੰਟਿੰਗ ਆ ਜਾਂਦੀ ਹੈ। ਜਿਵੇਂ ਤੁਸੀਂ ਇੱਕ ਵਾਰੀ ਸਾਰੇ ਹੀ ਕਲਰ ਸੂਟ ਨੂੰ ਜਿਹੜਾ ਫਿਰ ਤੋਂ ਦੇਖ ਸਕਦੇ ਆ। ਕਲਰ ਕਾਫੀ ਨੇ ਇਸ ਦੇ ਵਿੱਚ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆ ਜਾਣਗੀਆਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਰੋਜ਼ ਜਿਹੜਾ ਲਾਈਵ ਤੇ ਆਉਂਦੇ ਆ, ਠੀਕ ਹੈ, ਤੇ ਹੁਣ ਕੋਸ਼ਿਸ਼ ਕਰਾਂਗੇ ਇੱਕ ਦਿਨ ਦੇ ਵਿੱਚ ਦੋ ਦੋ ਲਾਈਵਸ ਕਰਨ ਦੀ, ਜਿਵੇਂ ਮਾਰਨਿੰਗ 11:30 ਤੇ ਆਇਆ ਕਰਾਂਗੇ ਜਾਂ ਅਸੀਂ ਰਾਤ ਨੂੰ 9 ਵਜੇ ਆਇਆ ਕਰਾਂਗੇ ਲਾਈਵ ਤੇ, ਠੀਕ ਹੈ ਜੀ। ਤੇ ਵੀਡੀਓ ਵੀ ਸਾਡੀਆਂ ਜਿਹੜੀਆਂ ਉਹ ਇੱਕ ਤੋਂ ਦੋ ਆ ਜਾਇਆ ਕਰਨਗੀਆਂ ਇੱਕ ਦਿਨ ਦੇ ਵਿੱਚ, ਠੀਕ ਹੈ। ਸ਼ਾਰਟ ਵੀਡੀਓਜ਼ ਤੇ ਸਾਡੀਆਂ ਆਲ ਓਵਰ ਚੱਲਦੀਆਂ ਹੀ ਰਹਿੰਦੀਆਂ, ਤੁਹਾਨੂੰ ਵੀ ਪਤਾ ਹੈ। ਤੇ ਅਗਰ ਤੁਸੀਂ ਫਸਟ ਟਾਈਮ ਸਾਡੇ ਚੈਨਲ ਨੂੰ ਦੇਖਦੇ ਪਏ ਹੋ, ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਚੈਨਲ ਨੂੰ ਜ਼ਰੂਰ ਫੋਲੋ ਕਰਨਾ ਹੈ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।